ਜਦੋਂ ਵੀ ਸਿੱਖ ਅਰਦਾਸ ਕਰਦਾ ਤਾਂ ਮੌਜੂਦਾ ਅਰਦਾਸ ਦੇ ਤੀਜੇ ਪਹਿਰੇ 'ਚ ਜਦੋਂ ਇਹ ਜ਼ਿਕਰ ਆਉਂਦਾ ਖੋਪਰੀਆਂ ਲੁਹਾਈਆਂ, ਤਾਂ ਇੱਕਦਮ ਭਾਈ ਤਾਰੂ ਸਿੰਘ ਜੀ ਦੀ ਆਹ ਖੋਪਰ ਲੱਥੀ ਤਸਵੀਰ ਮਨ ਦੇ ਵਿੱਚ ਉੱਕਰੀ ਜਾਂਦੀ ਆ। ਪਰ ਕੀ ਤੁਸੀਂ ਜਾਣਦੇ ਹੋ ਭਾਈ ਤਾਰੂ ਸਿੰਘ ਜੀ ਕੌਣ ਸੀ, ਕਿੱਥੋਂ ਦੇ ਰਹਿਣ ਵਾਲੇ ਸੀ, ਉਹਨਾਂ ਨੂੰ ਕਿਉਂ ਤੇ ਕਿਵੇਂ ਸ਼ਹੀਦ ਕੀਤਾ ਗਿਆ? ਅੱਜ ਦੀ ਇਹ ਸਾਰੀ ਵੀਡੀਓ ਭਾਈ ਤਾਰੂ ਸਿੰਘ ਜੀ ਦੇ ਸੰਪੂਰਨ ਜੀਵਨ ਬਾਰੇ ਹੈ, ਧਿਆਨ ਦੇ ਨਾਲ ਸੁਣਿਓ। ਭਾਈ ਤਾਰੂ ਸਿੰਘ ਜੀ ਦਾ ਜਨਮ 1720 ਨੂੰ ਬਾਬਾ ਜੋਧ ਸਿੰਘ ਜੀ ਦੇ ਘਰ ਮਾਤਾ ਧਰਮ ਕੌਰ ਜੀ ਦੀ ਪਾਵਨ ਕੁੱਖੋਂ ਪਿੰਡ ਪੂਹਲੇ ਨੇੜੇ ਭਿੱਖੀਵਿੰਡ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਹੋਇਆ। ਇਹ ਪਿੰਡ ਪਹਿਲਾਂ ਤਹਿਸੀਲ ਕਸੂਰ ਦੇ ਵਿੱਚ ਪੈਂਦਾ ਸੀ, ਹੁਣ ਵੀ ਪਾਕਿਸਤਾਨ ਬਾਰਡਰ ਦੇ ਨੇੜੇ ਹੀ ਆ। ਭਾਈ ਸਾਹਿਬ ਜੀ ਜੱਟ ਪਰਿਵਾਰ ਦੇ ਵਿੱਚੋਂ ਸੀ, ਜ਼ਿਮੀਂਦਾਰਾ ਕਰਦੇ। ਆਪ ਜੀ ਦੀ ਗੋਤ ਸੰਧੂ ਆ। ਭਾਈ ਤਾਰੂ ਸਿੰਘ ਜੀ ਦੀ ਇੱਕ ਵੱਡੀ ਭੈਣ ਸੀ ਬੀਬੀ ਤਾਰੋ ਜੀ। 1716 ਨੂੰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਦੀ ਸ਼ਹੀਦੀ ਹੋਈ ਤਾਂ ਉਹਦੇ ਤੋਂ ਬਾਅਦ ਕਈ ਸਾਲ ਖਾਲਸੇ ਤੇ ਬੜਾ ਕਰੜਾ ਸਮਾਂ ਰਿਹਾ। ਸਿੰਘਾਂ ਨੂੰ ਲੱਭ-ਲੱਭ ਕੇ ਹਕੂਮਤ ਦੇ ਵੱਲੋਂ ਸ਼ਹੀਦ ਕੀਤਾ ਜਾਣ ਲੱਗਾ, ਸਿਰਾਂ ਦੇ ਮੁੱਲ ਪਏ। ਇਸ ਵੇਲੇ ਲਾਹੌਰ ਦਾ ਗਵਰਨਰ ਸੀ ਅਬਦੁਲ ਸਮਦ ਖਾਨ ਬਹਾਦਰ। ਭਾਈ ਤਾਰੂ ਸਿੰਘ ਜੀ ਉਦੋਂ ਬੜੇ ਛੋਟੀ ਉਮਰ ਦੇ ਸੀ ਜਦੋਂ ਉਹਨਾਂ ਦੇ ਪਿਤਾ ਬਾਬਾ ਜੋਧ ਸਿੰਘ ਜੀ ਇਸ ਸਮੇਂ ਦੇ ਵਿੱਚ ਸ਼ਹੀਦੀ ਪਾ ਗਏ। ਮਾਤਾ ਜੀ ਨੇ ਦੋਵਾਂ ਬੱਚਿਆਂ ਨੂੰ ਬੜੇ ਕਸ਼ਟਾਂ ਦੇ ਨਾਲ ਪਾਲਿਆ ਪੋਸਿਆ। ਬਚਪਨ ਤੋਂ ਹੀ ਸਿੱਖੀ ਦੀ ਗੁੜ੍ਹਤੀ ਦਿੱਤੀ ਤੇ ਨਾਲ ਹੀ ਗੁਰਬਾਣੀ, ਗੁਰ ਇਤਿਹਾਸ, ਚਮਕੌਰ ਸਾਹਿਬ ਤੇ ਸਰਹੰਦ ਦੀਆਂ ਨੀਹਾਂ ਦੇ ਸਾਕੇ ਲੋਰੀਆਂ ਦੇ ਵਿੱਚ ਸੁਣਾ ਸੁਣਾ ਕੇ ਬੱਚਿਆਂ ਨੂੰ ਵੱਡੇ ਕੀਤਾ। ਨੇੜੇ ਹੋਣ ਦੇ ਕਰਕੇ ਭਾਈ ਤਾਰੂ ਸਿੰਘ ਜੀ ਅਕਸਰ ਸ੍ਰੀ ਦਰਬਾਰ ਸਾਹਿਬ ਦਰਸ਼ਨ ਕਰਨ ਦੇ ਲਈ ਆਉਂਦੇ ਜਾਂਦੇ ਸੀ। ਜਦੋਂ ਥੋੜ੍ਹੀ ਜਿਹੀ ਹੋਸ਼ ਸੰਭਾਲੀ ਤਾਂ ਦਰਬਾਰ ਸਾਹਿਬ ਦੇ ਉਸ ਵੇਲੇ ਦੇ ਹੈੱਡ ਗ੍ਰੰਥੀ, ਜਿਨ੍ਹਾਂ ਨੇ ਬੰਦ-ਬੰਦ ਕਟਾ ਕੇ ਪੰਥ ਤੋਂ ਕੁਰਬਾਨ ਹੋਣਾ ਕੀਤਾ, ਭਾਈ ਸਾਹਿਬ ਭਾਈ ਮਨੀ ਸਿੰਘ ਜੀ, ਤਿਨ੍ਹਾਂ ਦੇ ਹੱਥੋਂ ਭਾਈ ਤਾਰੂ ਸਿੰਘ ਜੀ ਨੇ ਖੰਡੇ ਬਾਟੇ ਦੀ ਪਾਹੁਲ ਛਕੀ। ਭਾਈ ਮਨੀ ਸਿੰਘ ਜੀ, ਭਾਈ ਤਾਰਾ ਸਿੰਘ ਜੀ ਵਾਂ ਵਰਗੇ ਮਹਾਨ ਸ਼ਹੀਦਾਂ ਦੇ ਭਾਈ ਤਾਰੂ ਸਿੰਘ ਜੀ ਨੇ ਕਈ ਵਾਰ ਦਰਸ਼ਨ ਕੀਤੇ ਤੇ ਉਹਨਾਂ ਦੀ ਸ਼ਹਾਦਤ ਨੂੰ ਬੜਾ ਨੇੜੇ ਤੋਂ ਤੱਕਿਆ। ਭਾਈ ਮਨੀ ਸਿੰਘ ਜੀ ਦੀ ਸ਼ਹੀਦੀ ਦੇ ਸਮੇਂ ਭਾਈ ਤਾਰੂ ਸਿੰਘ ਜੀ ਦੀ ਉਮਰ ਸਿਰਫ 14 ਕੁ ਸਾਲ ਸੀ। ਇਹਨਾਂ ਸ਼ਹੀਦੀਆਂ ਦੇ ਨਾਲ ਭਾਈ ਤਾਰੂ ਸਿੰਘ ਜੀ ਦਾ ਰੋਮ ਰੋਮ ਸਿੱਖੀ ਪਿਆਰ ਦੇ ਨਾਲ ਭਰਪੂਰ ਹੋ ਗਿਆ। ਵੱਡੀ ਭੈਣ ਬੀਬੀ ਤਾਰੋ ਦਾ ਵਿਆਹ ਕੀਤਾ ਸੀ, ਪਰ ਕਰਨੀ ਮਾਲਕ ਦੀ, ਥੋੜ੍ਹੇ ਸਮੇਂ ਦੇ ਵਿੱਚ ਹੀ ਉਹਨਾਂ ਦੇ ਪਤੀ ਅਕਾਲ ਚਲਾਣਾ ਕਰ ਗਏ। ਭੈਣ ਤਾਰੋ ਜੀ ਵਾਪਸ ਪੂਹਲੇ ਪਿੰਡ ਆਪਣੀ ਭੈਣ, ਆਪਣੀ ਮਾਤਾ ਤੇ ਭਰਾ ਦੇ ਕੋਲ ਵਾਪਸ ਆ ਗਈ।
ਭਾਈ ਤਾਰੂ ਸਿੰਘ ਜੀ ਜੱਟ ਸੀ, ਕੁਝ ਜ਼ਮੀਨ ਕੋਲ ਤੇ ਖੇਤੀਬਾੜੀ ਕਰਦੇ। ਸਰਕਾਰੀ ਟੈਕਸ ਤਾਰਨ ਤੋਂ ਬਾਅਦ ਜੋ ਮਿਹਨਤ ਦੇ ਚਾਰ ਦਾਣੇ ਬਚਦੇ ਸੀ, ਉਹਨਾਂ ਨੂੰ ਸੇਵਾ ਦੇ ਵਿੱਚ ਲਾ ਦੇਣਾ ਉਹਨਾਂ ਦਾ ਸੁਭਾਅ ਸੀ। ਹਰ ਆਏ ਗਏ ਲੋੜਵੰਦ ਦੀ ਸੇਵਾ ਕਰਨੀ। ਹਕੂਮਤ ਦੇ ਜ਼ੁਲਮਾਂ ਕਰਕੇ ਜੋ ਸਿੰਘ ਵੱਸੋਂ ਤੋਂ ਦੂਰ ਜੰਗਲਾਂ ਬੇਲਿਆਂ ਦੇ ਵਿੱਚ ਰਹਿੰਦੇ ਸੀ, ਵੇਲੇ ਕੁਵੇਲੇ ਉਹਨਾਂ ਤੱਕ ਵੀ ਰਸਦ ਪਾਣੀ, ਲੀੜਾ ਕੱਪੜਾ ਤੇ ਹੋਰ ਲੋੜੀਂਦਾ ਸਮਾਨ ਪਹੁੰਚਾ ਦੇਣਾ ਭਾਈ ਸਾਹਿਬ ਜੀ ਦਾ ਨੇਮ ਸੀ। ਕਈ ਵਾਰ ਰਾਤ ਬਰਾਤੇ ਵੀ ਸਿੰਘ ਘਰ ਆ ਕੇ ਪ੍ਰਸ਼ਾਦਾ ਛਕ ਜਾਂਦੇ ਤੇ ਕੁਝ ਨਾਲ ਵੀ ਲੈ ਜਾਂਦੇ। ਆਪ ਭਾਈ ਤਾਰੂ ਸਿੰਘ ਜੀ ਹੋਣੀਂ ਕਈ ਵਾਰ ਭੁੱਖੇ ਵੀ ਸੌਂ ਲੈਂਦੇ, ਪਰ ਸਿੰਘਾਂ ਦੀ ਸੇਵਾ ਦੇ ਵਿੱਚ ਉਹਨਾਂ ਕਦੇ ਫਰਕ ਨਹੀਂ ਪੈਣ ਦਿੱਤਾ। ਇਸ ਸੇਵਾ ਦੇ ਵਿੱਚ ਭਾਈ ਤਾਰੂ ਸਿੰਘ ਜੀ ਦੀ ਭੈਣ ਬੀਬੀ ਤਾਰੂ ਤੇ ਉਹਨਾਂ ਦੀ ਮਾਤਾ ਜੀ ਦਾ ਪੂਰਾ ਸਾਥ ਸੀ। ਚੱਕੀ ਤੇ ਲੋਹ ਦੀ ਸੇਵਾ ਇਹਨਾਂ ਨੇ ਸੰਭਾਲੀ ਹੋਈ ਸੀ। ਸਾਰਾ ਦਿਨ ਚੁੱਲ੍ਹਾ ਤਪਿਆ ਹੀ ਰਹਿੰਦਾ ਸੀ। ਸਾਰਾ ਇਲਾਕਾ ਭਾਈ ਤਾਰੂ ਸਿੰਘ ਜੀ ਦਾ ਬੜਾ ਸਤਿਕਾਰ ਕਰਦਾ, ਉਹਨਾਂ ਨੂੰ ਰੱਬ ਰੂਪ ਸਮਝਦਾ ਸੀ। ਇੰਨੀ ਸੇਵਾ ਭਾਵ ਤੇ ਮਿਹਨਤ ਦੇ ਨਾਲ ਨਾਲ ਭਾਈ ਤਾਰੂ ਸਿੰਘ ਜੀ ਬੜੇ ਵੱਡੇ ਪਰਉਪਕਾਰੀ ਵੀ ਸੀ। ਮਹਾਨ ਵਿਦਵਾਨ ਤੇ ਲੇਖਕ ਪ੍ਰਿੰਸੀਪਲ ਬਾਪੂ ਸਵਰਨ ਸਿੰਘ ਜੀ ਹੋਣਾਂ ਨੇ ਇੱਕ ਖਾਸ ਘਟਨਾ ਦਾ ਜ਼ਿਕਰ ਕੀਤਾ ਹੈ। ਭਾਈ ਸਾਹਿਬ ਜੀ ਦੇ ਸਮੇਂ ਪੱਟੀ ਦਾ ਹਾਕਮ ਸੀ ਜਾਫਰ ਬੇਗ, ਜੋ ਬੜਾ ਜ਼ਾਲਮ ਤੇ ਵਹਿਸ਼ੀ ਕਿਸਮ ਦਾ ਬੰਦਾ ਸੀ। ਜਾਫਰ ਇੱਕ ਦਿਨ ਰਾਹ ਦੇ ਵਿੱਚੋਂ ਲੰਘਦਾ ਸੀ ਕਿ ਉਹਦੀ ਨਜ਼ਰ ਖੂਹ ਤੋਂ ਪਾਣੀ ਭਰਦੀ ਇੱਕ ਨੌਜਵਾਨ ਸੋਹਣੀ ਸੁਨੱਖੀ ਕੁੜੀ ਦੇ ਉੱਪਰ ਪਈ। ਜਾਫਰ ਨੇ ਜਦੋਂ ਪਤਾ ਲੱਗਾ ਤੇ ਉਹਨੂੰ ਪਤਾ ਲੱਗਾ ਕਿ ਇਹ ਮੁਟਿਆਰ ਦਾ ਨਾਮ ਸਲਮਾ ਹੈ ਤੇ ਇਹ ਇੱਕ ਗਰੀਬ ਮੁਸਲਮਾਨ ਰਹੀਮ ਬਖਸ਼ ਦੀ ਧੀ ਆ, ਜੋ ਕਿ ਮਛੇਰਾ ਹੈ। ਜਾਫਰ ਨੇ ਨਿਕਾਹ ਦੇ ਲਈ ਸੁਨੇਹਾ ਭੇਜਿਆ। ਰਹੀਮ ਨੇ ਆਪਣੀ ਧੀ ਸਲਮਾ ਦੇ ਨਾਲ ਜਦੋਂ ਗੱਲ ਕੀਤੀ ਤਾਂ ਸਲਮਾ ਨੇ ਕਿਹਾ, ਅੱਬਾ, ਤੂੰ ਤੇ ਜਾਣਦਾ ਹੈਂ, ਉਹ ਬੁੱਢਾ ਵਹਿਸ਼ੀ, ਜ਼ਾਲਮ ਤੇ ਨਸ਼ੇੜੀ ਬੰਦਾ ਇਸ ਨਰਕ ਦੇ ਵਿੱਚ ਪਾਉਣ ਦੇ ਨਾਲੋਂ ਤੇ ਚੰਗਾ ਹੈ ਤੂੰ ਆਪ ਹੱਥੀਂ ਮੇਰਾ ਗਲਾ ਘੁੱਟ ਦੇ। ਰਹੀਮ ਨੇ ਧੀ ਦੀ ਗੱਲ ਸੁਣ ਕੇ ਨਿਕਾਹ ਤੋਂ ਮਨ੍ਹਾ ਕਰ ਦਿੱਤਾ, ਪਰ ਜਾਫਰ ਹਾਕਮ ਸੀ, ਹਵਸ ਦਾ ਮਾਰਿਆ ਹੋਇਆ ਕੁੜੀ ਦੇ ਮਗਰ ਪੈ ਗਿਆ। ਹੁਣ ਪਿਓ ਧੀ ਦੋਵਾਂ ਨੂੰ ਬੜਾ ਤੰਗ ਕਰਨ ਲੱਗਾ। ਕਈ ਲੋਭ ਲਾਲਚ ਵੀ ਦਿੱਤੇ, ਧਮਕੀਆਂ ਵੀ ਦਿੱਤੀਆਂ। ਅਖੀਰ ਇੱਕ ਦਿਨ ਧੱਕੇ ਦੇ ਨਾਲ ਸਲਮਾ ਨੂੰ ਘਰੋਂ ਚੁੱਕ ਕੇ ਲੈ ਗਿਆ। ਪਿਓ ਨੇ ਬੜੇ ਤਰਲੇ ਮਿੰਨਤਾਂ ਕੀਤੀਆਂ, ਪਰ ਕੋਈ ਗੱਲ ਨਾ ਸੁਣੀ ਗਈ। ਉਹ ਗਰੀਬ ਬਾਪ ਰੋਂਦਾ ਹੋਇਆ ਲਾਹੌਰ ਗਿਆ। ਲਾਹੌਰ ਦਾ ਇਸ ਵੇਲੇ ਦਾ ਨਵਾਬ ਸੀ ਜ਼ਕਰੀਆ ਖਾਨ ਤੇ ਇਹ ਜਾਫਰ ਦਾ ਰਿਸ਼ਤੇਦਾਰ ਸੀ। ਇਸ ਕਰਕੇ ਉੱਥੇ ਵੀ ਕੋਈ ਗੱਲ ਨਾ ਸੁਣੀ ਗਈ। ਇੱਕ ਦਿਨ ਜਾਫਰ ਤੋਂ ਆਗਿਆ ਲੈ ਕੇ ਰਹੀਮ ਬਖਸ਼ ਕੈਦ ਦੇ ਵਿੱਚ ਪਈ ਆਪਣੀ ਧੀ ਸਲਮਾ ਨੂੰ ਮਿਲਣ ਦੇ ਲਈ ਗਿਆ।
ਧੀ ਨੂੰ ਰੋ ਰੋ ਕੇ ਸਾਰੀ ਅਸਲੀਅਤ ਦੱਸੀ ਕਿ ਇੱਥੇ ਕਿਧਰੇ ਵੀ ਇਨਸਾਫ ਨਹੀਂ। ਮੈਂ ਤੇ ਲਾਹੌਰ ਤੱਕ ਜਾ ਆਇਆ, ਪਰ ਕਿਧਰੇ ਵੀ ਕੋਈ ਨਿਆਂ ਦੀ ਗੱਲ ਨਹੀਂ। ਸਲਮਾ ਨੇ ਕਿਹਾ, ਅੱਬਾ, ਜਦੋਂ ਨਵਾਬਾਂ ਦੇ ਦਰਾਂ ਤੋਂ ਇਨਸਾਫ ਨਾ ਮਿਲੇ ਤੇ ਫਿਰ ਪਾਤਸ਼ਾਹਾਂ ਦੇ ਅੱਗੇ ਗੁਹਾਰ ਲਾਈ ਦੀ ਆ। ਤੂੰ ਹਾਰ ਨਾ ਮੰਨ, ਅਜੇ ਇੱਕ ਦਰ ਹੋਰ ਆ, ਇੱਕ ਵਾਰ ਉੱਥੇ ਜਾ। ਕਿਹੜਾ ਧੀਏ, ਹੋਰ ਦਰ ਕਿਹੜਾ ਰਹਿ ਗਿਆ? ਬਾਪੂ, ਤੂੰ ਖਾਲਸੇ ਦੀ ਸ਼ਰਨ ਦੇ ਵਿੱਚ ਜਾ, ਉਹਨਾਂ ਦੇ ਅੱਗੇ ਜਾ ਕੇ ਅਰਜ਼ ਕਰ। ਮੈਨੂੰ ਉਮੀਦ ਹੈ ਕਿ ਖਾਲਸਾ ਆਪਣੀ ਬੇਨਤੀ ਨੂੰ ਜ਼ਰੂਰ ਸੁਣੇਗਾ। ਧੀ ਦੇ ਕੋਲੋਂ ਸੁਣ ਕੇ ਰਹੀਮ ਬਾਹਰ ਆਇਆ। ਹੁਣ ਸਿੰਘਾਂ ਨੂੰ ਲੱਭਦਾ ਫਿਰਦਾ, ਪਰ ਸਮਾਂ ਏਦਾਂ ਦਾ ਸੀ ਕਿ ਸਿੰਘ ਜੰਗਲ ਬੇਲਿਆਂ ਦੇ ਵਿੱਚ ਲੁਕ ਛਿਪ ਕੇ ਰਹਿੰਦੇ ਸੀ। ਕਈ ਦਿਨ ਫਿਰਦਾ ਰਿਹਾ, ਪਰ ਰਹੀਮ ਨੂੰ ਸਿੰਘ ਨਾ ਮਿਲੇ। ਇੱਕ ਦਿਨ ਰਹੀਮ ਸ਼ਾਮ ਦੇ ਵੇਲੇ ਪੂਹਲੇ ਪਿੰਡ ਭਾਈ ਤਾਰੂ ਸਿੰਘ ਜੀ ਨੂੰ ਆ ਮਿਲਿਆ। ਭਾਈ ਸਾਹਿਬ ਨੇ ਲੋੜਵੰਦ ਜਾਣ ਕੇ ਉਹਦੀ ਸੇਵਾ ਕੀਤੀ, ਲੰਗਰ ਪਾਣੀ ਛਕਾਇਆ, ਬਿਠਾਇਆ। ਬੈਠੇ ਹੋਇਆਂ ਦੁਖੀ ਪਿਓ ਨੇ ਆਪਣੀ ਸਾਰੀ ਅੰਦਰ ਦੀ ਪੀੜਾ ਖੋਲ੍ਹ ਸੁਣਾਈ ਤੇ ਕਿਹਾ, ਤਾਰੂ ਸਿਆਂ, ਹੁਣ ਤੇ ਮੈਨੂੰ ਖਾਲਸੇ ਦੇ ਦਰੋਂ ਹੀ ਆਸ ਆ ਤੇ ਧੀ ਨੇ ਮੈਨੂੰ ਇਸੇ ਦਰ ਤੇ ਭੇਜਿਆ, ਪਰ ਖਾਲਸਾ ਕਿਧਰੇ ਨਜ਼ਰੀਂ ਨਹੀਂ ਪੈਂਦਾ, ਮੈਂ ਕੀ ਕਰਾਂ? ਭਾਈ ਤਾਰੂ ਸਿੰਘ ਜੀ ਨੇ ਕਿਹਾ, ਤੁਸੀਂ ਆਰਾਮ ਕਰੋ, ਗੁਰੂ ਸਾਹਿਬ ਭਲੀ ਕਰਨਗੇ, ਸਭ ਕੁਝ ਹੋ ਜਾਊ। ਭਾਈ ਤਾਰੂ ਸਿੰਘ ਜੀ ਅਕਸਰ ਰਾਤ ਨੂੰ ਸਿੰਘਾਂ ਦੇ ਲਈ ਰਸਦ ਪਾਣੀ, ਲੰਗਰ ਪਾਣੀ ਤਿਆਰ ਕਰਕੇ ਲੈ ਜਾਂਦੇ ਸੀ। ਅੱਜ ਵੀ ਘਰ ਤੋਂ ਥੋੜ੍ਹੀ ਦੂਰ ਇੱਕ ਝਾੜੀ ਦੇ ਵੱਲ ਨੂੰ ਤੁਰੇ। ਉੱਥੇ 10-12 ਸਿੰਘਾਂ ਦਾ ਜਥਾ ਰੁਕਿਆ ਹੋਇਆ ਸੀ। ਜਾ ਕੇ ਫਤਿਹ ਬੁਲਾਈ, ਲੰਗਰ ਛਕਾਇਆ। ਫਿਰ ਭਾਈ ਤਾਰੂ ਸਿੰਘ ਜੀ ਨੇ ਰਹੀਮ ਦੇ ਬਾਰੇ, ਸਲਮਾ ਦੇ ਬਾਰੇ ਸਾਰੀ ਗੱਲ ਦੱਸੀ ਤੇ ਕਿਹਾ, ਉਹਨਾਂ ਨੂੰ ਪੰਥ ਤੋਂ ਹੀ ਆਸ ਹੈ। ਨਾਲੇ ਮੈਂ ਭਾਈ ਮਨੀ ਸਿੰਘ ਜੀ ਦੇ ਕੋਲੋਂ ਸੁਣਿਆ ਸੀ ਕਿ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਆਏ ਇੱਕ ਗਰੀਬ ਬਾਹਮਣ ਦੀ ਧੀ ਨੂੰ ਬੱਸੀ ਦੇ ਹਾਕਮਾਂ ਦੇ ਕੋਲੋਂ ਛੁਡਵਾਇਆ ਸੀ। ਪੰਥ ਗੁਰੂ ਦਾ ਰੂਪ ਹੈ ਤੇ ਆਪ ਜੀ ਕਿਰਪਾ ਕਰੋ ਤੇ ਸਭ ਕੁਝ ਹੋ ਸਕਦਾ। ਸਿੰਘਾਂ ਨੇ ਭਾਈ ਸਾਹਿਬ ਜੀ ਨੂੰ ਕਿਹਾ, ਤੁਸੀਂ ਫਿਕਰ ਨਾ ਕਰੋ, ਖਾਲਸਾ ਤੇ ਪ੍ਰਗਟ ਹੀ ਗਰੀਬ ਦੀ ਰੱਖਿਆ ਤੇ ਜਰਵਾਣੇ ਦੀ ਭੱਖਿਆ ਦੇ ਲਈ ਹੋਇਆ। ਤੁਸੀਂ ਰਹੀਮ ਨੂੰ ਸਾਡੇ ਨਾਲ ਭੇਜੋ। ਸਿੰਘਾਂ ਨੇ ਭਾਈ ਤਾਰੂ ਸਿੰਘ ਜੀ ਦੇ ਘਰੋਂ ਰਹੀਮ ਨੂੰ ਲਿਆ। ਗੁਰੀਲਾ ਨੀਤੀ ਦੇ ਤਹਿਤ ਸਾਰਿਆਂ ਨੇ ਭੇਸ ਬਦਲ ਲਿਆ। ਪੱਟੀ ਪਹੁੰਚ ਗਏ। ਬਾਹਰਲਾ ਕੁੰਡਾ ਇਹ ਕਹਿ ਕੇ ਪਹਿਰੇਦਾਰਾਂ ਦੇ ਕੋਲੋਂ ਖੁਲ੍ਹਵਾ ਲਿਆ ਕਿ ਲਾਹੌਰ ਤੋਂ ਖਾਸ ਪੈਗਾਮ ਆਇਆ ਜਾਫਰ ਬੇਗ ਦੇ ਲਈ। ਇੱਦਾਂ ਸਿੰਘ ਅੰਦਰ ਚਲੇ ਗਏ। ਅੱਗੇ ਕੁਝ ਪਹਿਰੇਦਾਰ ਸੁੱਤੇ ਪਏ ਸੀ, ਕੁਝ ਇੱਧਰ ਉੱਧਰ ਸੀ। ਰਹੀਮ ਨੇ ਦੱਸਿਆ, ਸਲਮਾ ਇੱਧਰਲੇ ਪਾਸੇ ਕੈਦਖਾਨੇ ਦੇ ਵਿੱਚ ਹੈ। ਬਚਦੇ ਬਚਾਉਂਦੇ ਰਹੀਮ ਦੇ ਸਮੇਤ ਸਲਮਾ ਦੇ ਕੋਲ ਸਿੰਘ ਪਹੁੰਚੇ। ਸਲਮਾ ਨੂੰ ਆਪਣੇ ਨਾਲ ਲਿਆ ਤੇ ਵਾਪਸੀ ਤੇ ਕੁਝ ਪਹਿਰੇਦਾਰਾਂ ਨੂੰ ਜਦੋਂ ਸ਼ੱਕ ਹੋਇਆ ਤੇ ਸਿੰਘਾਂ ਨੇ ਉਹਨਾਂ ਦਾ ਸੋਧਾ ਲਾ ਦਿੱਤਾ ਤੇ ਸਲਮਾ ਨੂੰ ਲੈ ਕੇ ਪੱਟੀ ਤੋਂ ਹਵਾ ਹੋ ਗਏ।
ਉਹ ਦੋਵੇਂ ਪਿਓ ਧੀ ਰਹੀਮ ਤੇ ਸਲਮਾ ਕਸੂਰ ਚਲੇ ਗਏ। ਕਸੂਰ ਉਹਨਾਂ ਦੀ ਰਿਸ਼ਤੇਦਾਰੀ ਵੀ ਸੀ ਤੇ ਦੂਸਰਾ ਕਸੂਰ ਦੇ ਉੱਪਰ ਲਾਹੌਰ ਦਾ ਹੁਕਮ ਨਹੀਂ ਸੀ ਚੱਲਦਾ। ਸਵੇਰੇ ਜਦੋਂ ਜਾਫਰ ਨੂੰ ਪਤਾ ਲੱਗਾ ਤੇ ਬੜੀ ਖੋਜ ਕੀਤੀ, ਪਰ ਨਾ ਸਿੰਘ ਲੱਭੇ ਤੇ ਨਾ ਸਲਮਾ ਤੇ ਰਹੀਮ ਪਿਓ ਧੀ। ਇੱਦਾਂ ਪਰਉਪਕਾਰੀ ਭਾਈ ਤਾਰੂ ਸਿੰਘ ਜੀ ਨੇ ਇੱਕ ਗਰੀਬ ਮੁਸਲਮਾਨ ਦੀ ਧੀ ਨੂੰ ਇੱਕ ਪਾਪੀ ਜ਼ਾਲਮ ਦੀ ਕੈਦ ਤੋਂ ਮੁਕਤ ਕਰਾਇਆ। ਇੱਦਾਂ ਦੇ ਕੰਮ ਭਾਈ ਤਾਰੂ ਸਿੰਘ ਜੀ ਆਮ ਕਰਦੇ ਰਹਿੰਦੇ ਸੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਸੁਖਮਨੀ ਸਾਹਿਬ ਦੇ ਵਿੱਚ ਅੰਮ੍ਰਿਤ ਰੂਪ ਬਚਨ ਨੇ, ਬ੍ਰਹਮ ਗਿਆਨੀ ਪਰਉਪਕਾਰ ਉਮਾਹਾ। ਇੱਦਾਂ ਸੇਵਾ ਕਰਦਿਆਂ ਸਮਾਂ ਲੰਘਦਾ ਗਿਆ। ਜਦੋਂ ਜ਼ਕਰੀਏ ਨੇ ਦਰਬਾਰ ਸਾਹਿਬ ਮੱਸੇ ਰੰਗੜ ਦੀ ਡਿਊਟੀ ਲਾਈ ਤਾਂ ਮੱਸੇ ਨੇ ਦਰਬਾਰ ਸਾਹਿਬ ਦੇ ਵਿੱਚ ਬੜੀਆਂ ਮਨਮਰਜ਼ੀਆਂ ਕਰਨੀਆਂ ਸ਼ੁਰੂ ਕੀਤੀਆਂ। ਦਰਬਾਰ ਸਾਹਿਬ ਦੇ ਅੰਦਰ ਬਹਿ ਕੇ ਹੁੱਕਾ ਪੀਂਦਾ, ਕੰਜਰੀਆਂ ਨਚਾਉਂਦਾ ਅਤੇ ਹੋਰ ਘੋਰ ਬੇਅਦਬੀ ਕਰਦਾ। ਜਦੋਂ ਇਸ ਬੇਅਦਬੀ ਦਾ ਪਤਾ ਖਾਲਸੇ ਨੂੰ ਲੱਗਾ ਤਾਂ ਬਾਬਾ ਸੁੱਖਾ ਸਿੰਘ ਜੀ ਮਾੜੀ ਕੰਬੋ ਤੇ ਬਾਬਾ ਮਹਿਤਾਬ ਸਿੰਘ ਜੀ ਮੀਰਾਂ ਕੋਟੀਏ ਨੇ ਮੱਸੇ ਦਾ ਸੋਧਾ ਲਾਇਆ ਤੇ ਉਹਦਾ ਸਿਰ ਲਾਹ ਕੇ ਬੁੱਢੇ ਜੌੜ ਲੈ ਗਏ। ਜ਼ਕਰੀਏ ਦੇ ਲਈ ਇਹ ਬੜੀ ਵੱਡੀ ਹਾਰ ਸੀ ਕਿ ਉਹਦਾ ਖਾਸਮ ਖਾਸ ਚੌਧਰੀ, ਜਿਸ ਨੂੰ ਦਿਨ ਦਿਹਾੜੇ ਵੱਢ ਕੇ ਤੇ ਉਹਦਾ ਸਿਰ ਲੈ ਜਾਣਾ ਤੇ ਫੜਿਆ ਵੀ ਕੋਈ ਨਾ ਜਾਵੇ, ਇਹ ਜ਼ਕਰੀਏ ਦੇ ਲਈ ਬੜੀ ਦੁਖਦਾਈ ਗੱਲ ਸੀ। ਜ਼ਕਰੀਏ ਨੇ ਹੁਣ ਸਿੰਘਾਂ ਦੇ ਉੱਪਰ ਹੋਰ ਸਖਤੀ ਕਰ ਦਿੱਤੀ। ਸਾਰੇ ਚੌਧਰੀ, ਨੰਬਰਦਾਰਾਂ, ਮੁਖਬਰਾਂ ਨੂੰ ਬੜੀ ਸਖਤੀ ਦੇ ਨਾਲ ਹੁਕਮ ਕੀਤਾ। ਇੱਕ ਦਿਨ ਜ਼ਕਰੀਏ ਨੇ ਲਾਹੌਰ ਸਭਾ ਬੁਲਾਈ ਕਿ ਇਹ ਜਿਹੜੇ ਸਿੰਘ ਨੇ, ਇਹਨਾਂ ਦੇ ਮੈਂ ਘਰ ਢਾਹ ਦਿੱਤੇ, ਬੇਘਰ ਕਰ ਦਿੱਤਾ, ਜ਼ਮੀਨਾਂ ਖੋਹ ਲਈਆਂ, ਕਾਰੋਬਾਰ ਕੋਈ ਕਰਦਾ ਨਹੀਂ, ਵਪਾਰ ਸਾਰੇ ਠੱਪ ਨੇ। ਇਹ ਜੰਗਲਾਂ ਬੇਲਿਆਂ ਦੇ ਵਿੱਚ ਚਲੋ ਜਿੱਥੇ ਵੀ ਰਹਿੰਦੇ ਆ, ਕੁਝ ਖਾਂਦੇ ਤੇ ਹੋਣਗੇ, ਤੇ ਜੇ ਇਹਨਾਂ ਨੂੰ ਖਾਣ ਨੂੰ ਨਹੀਂ ਮਿਲਦਾ ਤੇ ਇਹ ਭੁੱਖ ਦੇ ਨਾਲ ਹੀ ਕਿਉਂ ਨਹੀਂ ਮਰ ਜਾਂਦੇ? ਆਖਿਰ ਸਰੀਰ ਹੈ, ਸਰੀਰ ਨੂੰ ਰੋਟੀ ਦੀ ਲੋੜ ਹੁੰਦੀ ਆ। ਇਹ ਭੁੱਖ ਦੇ ਨਾਲ ਕਿਉਂ ਨਹੀਂ ਮਰ ਜਾਂਦੇ? ਕਿੱਥੋਂ ਖਾਂਦੇ ਆ? ਸਰਦਾਰ ਭੰਗੂ ਜੀ ਪੰਥ ਪ੍ਰਕਾਸ਼ ਦੇ ਵਿੱਚ ਲਿਖਦੇ ਆ ਕਿ ਜ਼ਕਰੀਏ ਦੇ ਕੋਲੋਂ ਸੁਣ ਕੇ ਜੰਡਿਆਲੇ ਦੇ ਨਿਰੰਜਨੀਏ ਆਕਲ ਦਾਸ ਨੇ ਕਿਹਾ, ਨਵਾਬ ਸਾਹਿਬ, ਬਥੇਰੇ ਆ ਇਹਨਾਂ ਬਾਗੀਆਂ ਨੂੰ ਰੋਟੀਆਂ ਖਵਾਉਣ ਵਾਲੇ। ਨਵਾਬ ਗੁੱਸੇ ਦੇ ਨਾਲ ਭਰਿਆ ਕਹਿਣ ਲੱਗਾ, ਕੌਣ ਆ? ਇੱਕ ਵਾਰੀ ਉਹਨਾਂ ਦਾ ਨਾਮ ਤੇ ਦੱਸ। ਨਿਰੰਜਨੀਏ ਨੇ ਕਿਹਾ, ਸਭ ਤੋਂ ਵੱਡਾ ਤੇ ਇੱਕ ਸਿੰਘਾਂ ਦਾ ਸੇਵਾਦਾਰ ਬਣਿਆ ਫਿਰਦਾ ਪੂਹਲੇ ਪਿੰਡ ਦਾ ਤਾਰੂ ਸੌਂ, ਜਿਹੜਾ ਤੁਹਾਡੇ ਨੱਕ ਦੇ ਥੱਲੇ ਰਹਿ ਕੇ ਇਹਨਾਂ ਸਿੱਖੜਿਆਂ ਨੂੰ ਲੰਗਰ ਖਵਾਉਂਦਾ ਫਿਰਦਾ। ਆਪ ਭਾਵੇਂ ਭੁੱਖਾ ਸੌਂ ਲਵੇ, ਪਰ ਉਹਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ। ਇਹਦੇ ਵਿੱਚ ਉਹਦੀ ਮਾਂ ਤੇ ਭੈਣ ਵੀ ਨਾਲ ਆ। ਕ੍ਰੋਧ ਦੇ ਨਾਲ ਭਰੇ ਹੋਏ ਜ਼ਕਰੀਏ ਨੇ ਕਿਹਾ, ਤਾਰੂ ਸਿੰਘ ਨੂੰ ਪੇਸ਼ ਕੀਤਾ ਜਾਵੇ। ਲਾਹੌਰ ਤੋਂ ਪੁਲਿਸ ਦੀ ਇੱਕ ਟੁਕੜੀ ਤੁਰੀ, ਪੂਹਲੇ ਪਿੰਡ ਪਹੁੰਚੀ।
ਭਾਈ ਤਾਰੂ ਸਿੰਘ ਜੀ ਉਸ ਵੇਲੇ ਖੇਤਾਂ ਦੇ ਵਿੱਚ ਕੰਮ ਕਰਦੇ ਸੀ। ਇੱਕ ਬੰਦੇ ਨੇ ਜਾ ਕੇ ਭਾਈ ਤਾਰੂ ਸਿੰਘ ਜੀ ਨੂੰ ਦੱਸਿਆ, ਤਾਰੂ ਸਿਆਂ, ਪੁਲਿਸ ਆਈ ਆ, ਤੈਨੂੰ ਲੱਭਦੀ ਫਿਰਦੀ, ਸ਼ਾਇਦ ਤੈਨੂੰ ਫੜਨ ਦੇ ਲਈ ਆਈ ਆ। ਤੂੰ ਕਿਧਰੇ ਆਸੇ-ਪਾਸੇ ਹੋ ਜਾ, ਅਸੀਂ ਆਪੇ ਸਾਂਭ ਲਵਾਂਗੇ। ਭਾਈ ਤਾਰੂ ਸਿੰਘ ਜੀ ਨੇ ਉਹਨੂੰ ਹੌਸਲਾ ਦਿੰਦਿਆਂ ਕਿਹਾ, ਆਪਾਂ ਕੋਈ ਗੁਨਾਹ ਨਹੀਂ ਕੀਤਾ ਸੱਜਣਾ, ਆਪਾਂ ਨੂੰ ਲੁਕਣ ਦੀ ਕੀ ਲੋੜ ਆ? ਭਾਈ ਤਾਰੂ ਸਿੰਘ ਜੀ ਆਪ ਹੀ ਤੁਰ ਕੇ ਪਿੰਡ ਆ ਗਏ ਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਭਾਈ ਤਾਰੂ ਸਿੰਘ ਜੀ ਨੂੰ ਜਦੋਂ ਗ੍ਰਿਫਤਾਰ ਕੀਤਾ ਤੇ ਨਾਲ ਉਹਨਾਂ ਦੀ ਭੈਣ ਬੀਬੀ ਤਾਰੋ ਨੂੰ ਵੀ ਫੜ ਲਿਆ। ਪਿੰਡ ਵਾਲਿਆਂ ਨੇ ਬੜੇ ਮਿੰਨਤਾਂ ਤਰਲੇ ਕੀਤੇ, ਕੁਝ ਪੈਸੇ ਦਿੱਤੇ, ਲਾਲਚ ਦੇ ਕੇ ਭੈਣ ਤਾਰੋ ਨੂੰ ਤੇ ਛੁਡਵਾ ਲਿਆ, ਪਰ ਭਾਈ ਤਾਰੂ ਸਿੰਘ ਜੀ ਨੂੰ ਪੁਲਿਸ ਫੜ ਕੇ ਲੈ ਗਈ। ਰਾਹ ਦੇ ਵਿੱਚ ਵੀ ਜਾਂਦਿਆਂ ਹੋਇਆਂ ਇੱਕ ਪਿੰਡ ਵਾਲਿਆਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਤਾਰੂ ਸਿੰਘ ਨੂੰ ਫੜਿਆ, ਤੇ ਉਹਨਾਂ ਨੇ ਛਡਾਉਣ ਦਾ ਯਤਨ ਕੀਤਾ, ਪਰ ਭਾਈ ਤਾਰੂ ਸਿੰਘ ਜੀ ਨੇ ਕਿਹਾ, ਕੋਈ ਲੋੜ ਨਹੀਂ, ਸਭ ਕੁਝ ਗੁਰੂ ਦੇ ਹੁਕਮ ਦੇ ਵਿੱਚ ਹੈ, ਤੁਸੀਂ ਫਿਕਰ ਨਾ ਕਰੋ। ਨਾਲੇ ਜੇਕਰ ਤੁਸੀਂ ਇੱਦਾਂ ਦਾ ਕੰਮ ਕੀਤਾ ਮੈਨੂੰ ਛਡਾਉਣ ਵਾਲਾ, ਤੇ ਜ਼ਕਰੀਆ ਬੜਾ ਜ਼ਾਲਮ ਆ, ਉਹਦਾ ਕਹਿਰ ਤੁਹਾਡੇ ਸਾਰੇ ਪਿੰਡ ਤੇ ਟੁੱਟੂਗਾ, ਤੇ ਮੈਂ ਨਹੀਂ ਚਾਹੁੰਦਾ ਕਿ ਇੱਕ ਮੇਰੇ ਕਰਕੇ ਸਾਰੇ ਪਿੰਡ ਦੇ ਉੱਪਰ ਕਹਿਰ ਟੁੱਟੇ। ਜੋ ਵੀ ਹੋਵੇਗਾ ਗੁਰੂ ਦੇ ਹੁਕਮ ਦੇ ਵਿੱਚ ਹੈ, ਮਾਲਕ ਭਲੀ ਕਰੂ। ਇੱਦਾਂ ਭਾਈ ਤਾਰੂ ਸਿੰਘ ਜੀ ਨੂੰ ਸਿਪਾਹੀ ਫੜ ਕੇ ਲਾਹੌਰ ਲੈ ਆਏ। ਕੁਝ ਦਿਨ ਲਾਹੌਰ ਜੇਲ੍ਹ ਦੇ ਵਿੱਚ ਰਹਿਣ ਤੋਂ ਬਾਅਦ ਇੱਕ ਦਿਨ ਕਚਹਿਰੀ ਲੱਗੀ, ਜ਼ਕਰੀਏ ਦੇ ਅੱਗੇ ਪੇਸ਼ੀ ਹੋਈ। ਜਾਂਦਿਆਂ ਹੀ ਜ਼ਕਰੀਏ ਦੇ ਸਾਹਮਣੇ ਭਾਈ ਤਾਰੂ ਸਿੰਘ ਜੀ ਨੇ ਉੱਚੀ ਆਵਾਜ਼ ਦੇ ਵਿੱਚ ਗੁਰੂ ਕੀ ਫਤਿਹ ਬੁਲਾਈ। ਸੁਣ ਕੇ ਜ਼ਕਰੀਏ ਨੇ ਕਿਹਾ, ਓ ਸਿੱਖੜਿਆ, ਇਹ ਅਨੰਦਪੁਰ ਜਾਂ ਅੰਮ੍ਰਿਤਸਰ ਨਹੀਂ, ਇੱਥੇ ਸਲਾਮ ਕਰੀਦੀ ਆ, ਇਹ ਲਾਹੌਰ ਆ, ਨਵਾਬ ਜ਼ਕਰੀਏ ਦਾ ਦਰਬਾਰ। ਭਾਈ ਤਾਰੂ ਸਿੰਘ ਜੀ ਨੇ ਕਿਹਾ, ਗੁਰੂ ਦੀ ਫਤਿਹ, ਗੁਰੂ ਦੀ ਫਤਿਹ ਕਿਸੇ ਜਗ੍ਹਾ ਦੀ ਪਾਬੰਦ ਨਹੀਂ। ਫਿਰ ਜ਼ਕਰੀਏ ਨੇ ਕਿਹਾ, ਤੇਰੀ ਸ਼ਿਕਾਇਤ ਆਈ ਆ ਕਿ ਤੂੰ ਹਕੂਮਤ ਦੇ ਬਾਗੀਆਂ ਨੂੰ ਪਨਾਹ ਦੇਨਾ ਤੇ ਉਹਨਾਂ ਨੂੰ ਰੋਟੀ ਪਾਣੀ ਖਵਾਉਨਾ। ਭਾਈ ਸਾਹਿਬ ਨੇ ਕਿਹਾ, ਮੈਂ ਕੋਈ ਚੋਰੀ ਜਾਂ ਡਾਕੇ ਨਹੀਂ ਮਾਰਦਾ, ਮੈਂ ਆਪਣੀ ਮਿਹਨਤ ਕਰਦਾ ਤੇ ਤੁਹਾਡਾ ਪੂਰਾ ਟੈਕਸ ਤਾਰਦਾ। ਆਪਣੀ ਮਿਹਨਤ ਦੇ ਵਿੱਚੋਂ ਜੋ ਵਧੇ, ਉਹ ਲੋੜਵੰਦਾਂ ਨੂੰ ਛਕਾ ਦੇਨਾ। ਤੂੰ ਵੀ ਕਿਧਰੇ ਆ ਜਾਈਂ, ਤੈਨੂੰ ਵੀ ਛਕਾ ਦਿਆਂਗੇ। ਬਾਕੀ ਜੋ ਤੁਹਾਡੀ ਨਜ਼ਰ ਦੇ ਵਿੱਚ ਬਾਗੀ ਆ, ਮੇਰੀ ਨਜ਼ਰ ਦੇ ਵਿੱਚ ਉਹ ਗੁਰੂ ਦੇ ਸਿੱਖ ਆ, ਗੁਰੂ ਦੇ ਸਿੰਘ ਆ। ਤੇ ਮੇਰੇ ਗੁਰੂ ਦਾ ਹੁਕਮ ਹੈ ਕਿ ਦਰ ਆਏ ਸਿੱਖ ਦੀ ਸੇਵਾ ਕਰਨੀ। ਨਵਾਬ ਨੇ ਕਿਹਾ, ਜਦੋਂ ਤੂੰ ਜ਼ੁਲਮ ਸਵੀਕਾਰ ਹੀ ਕਰ ਲਿਆ, ਫਿਰ ਤੈਨੂੰ ਇਹ ਵੀ ਪਤਾ ਹੋਊ ਕਿ ਇਹਦੀ ਸਜ਼ਾ ਕੀ ਆ। ਭਾਈ ਸਾਹਿਬ ਨੇ ਕਿਹਾ, ਸਜ਼ਾ ਦਾ ਵੀ ਪਤਾ। ਹੁਣ ਨਵਾਬ ਨੇ ਚਾਲ ਬਦਲੀ ਤੇ ਮਿੱਠੇ ਪਿਆਰੇ ਜਿਹੇ ਹੋ ਕੇ ਕਹਿਣ ਲੱਗਾ, ਤਾਰੂ ਸਿਆਂ, ਕਿਉਂ ਅਜਾਈਂ ਮੌਤੇ ਮਰਦਾ? ਤੂੰ ਇੱਦਾਂ ਕਰ, ਮੁਸਲਮਾਨ ਹੋ ਜਾ। ਭਰ ਜਵਾਨੀ ਦੀ ਤੇਰੀ ਉਮਰ ਆ, 25 ਕੁ ਸਾਲ ਭਾਈ ਸਾਹਿਬ ਦੀ ਉਮਰ ਆ, ਤੇਰਾ ਵਿਆਹ ਕਰਵਾ ਦਿੰਨੇ ਆਂ। ਤੂੰ ਅਜੇ ਵੇਖਿਆ ਹੀ ਕੀ ਆ, ਤੈਨੂੰ ਜਗੀਰ ਦੇਵਾਂਗੇ, ਆਨੰਦ ਮਾਣ, ਜੀਵਨ ਦੇ ਰਸ ਨੂੰ ਭੋਗ।
ਕੀ ਕੱਢਣਾ ਇਸ ਸਿੱਖੀ ਦੇ ਵਿੱਚੋਂ, ਹੁਣ ਤੱਕ ਕੀ ਮਿਲਿਆ ਤੈਨੂੰ? ਭਾਈ ਸਾਹਿਬ ਨੇ ਕਿਹਾ, ਮੈਨੂੰ ਤੇਰੇ ਪਾਪਾਂ ਦੀ ਕਮਾਈ ਦੀ ਲੋੜ ਨਹੀਂ। ਦੂਜੀ ਗੱਲ, ਮੈਂ ਸਿੱਖੀ ਨਹੀਂ ਛੱਡਣੀ, ਇਹ ਤੇ ਕੇਸਾਂ ਸਵਾਸਾਂ ਦੇ ਨਾਲ ਨਿਭੂ। ਕ੍ਰੋਧ ਦੇ ਨਾਲ ਭਰੇ ਜ਼ਕਰੀਏ ਨੇ ਕਿਹਾ, ਆਹ ਵਾਲਾਂ ਦੀ ਪੰਡ ਨੂੰ ਜਿਹਨੂੰ ਤੂੰ ਸਿੱਖੀ ਸਮਝੀ ਫਿਰਦਾ, ਇਹ ਤਾਂ ਮੈਂ ਹੁਣੇ ਜੁੱਤੀਆਂ ਮਾਰ-ਮਾਰ ਕੇ ਉਡਾ ਦੇਊਂ। ਕੇਸਾਂ ਦੇ ਬਾਰੇ ਅਪਸ਼ਬਦ ਸੁਣ ਕੇ ਭਾਈ ਸਾਹਿਬ ਨੇ ਉਸੇ ਵੇਲੇ ਜਵਾਬ ਦਿੱਤਾ, ਮੇਰੀ ਸਿੱਖੀ ਤੇ ਕੇਸਾਂ ਸਵਾਸਾਂ ਦੇ ਨਾਲ ਹੀ ਨਿਭੂ, ਪਰ ਤੈਨੂੰ ਨਰਕਾਂ ਤੱਕ ਜੁੱਤੀ ਦੀ ਨੋਕ ਤੇ ਛੱਡ ਕੇ ਆਊਂ ਪਾਪੀਆ। ਕ੍ਰੋਧ ਦੇ ਨਾਲ ਭਰਿਆ ਜ਼ਕਰੀਆ, ਉਹਨੇ ਉਸੇ ਵੇਲੇ ਨਾਈ ਨੂੰ ਬੁਲਾਇਆ ਤੇ ਕਿਹਾ, ਇਹਦੇ ਵਾਲ ਕੱਟ ਦਿਓ, ਮੈਂ ਵੀ ਵੇਖਦਾ ਕਿਵੇਂ ਕੇਸਾਂ ਸਵਾਸਾਂ ਦੇ ਨਾਲ ਸਿੱਖੀ ਨਿਭਦੀ ਇਹਦੀ। ਭਾਈ ਸਾਹਿਬ ਨੇ ਮਨ ਹੀ ਮਨ ਦੇ ਵਿੱਚ ਕਲਗੀਧਰ ਪਿਤਾ ਜੀ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਗੁਰੂ ਦੀ ਐਸੀ ਕਲਾ ਵਰਤੀ ਕਿ ਇੱਕ ਵੀ ਕੇਸ ਨਾ ਕੱਟਿਆ ਗਿਆ। ਜ਼ਕਰੀਏ ਨੇ ਕਿਹਾ, ਨਾਈ ਨਹੀਂ ਤੇ ਮੋਚੀ ਨੂੰ ਸੱਦੋ, ਇਹਦੀ ਖੋਪਰੀ ਹੀ ਲੁਹਾ ਦਿਆਂਗੇ ਵਾਲਾਂ ਦੇ ਸਮੇਤ। ਮੋਚੀ ਆਇਆ। ਜ਼ਕਰੀਏ ਨੇ ਸਮੇਤ ਵਾਲਾਂ ਦੇ ਖੋਪਰੀ ਉਤਾਰਨ ਦਾ ਹੁਕਮ ਕੀਤਾ ਤਾਂ ਜਲਾਦ ਨੇ ਤਿੱਖੀ ਰੰਬੀ ਪਹਿਲਾਂ ਭਾਈ ਸਾਹਿਬ ਜੀ ਦੇ ਮੱਥੇ ਤੇ ਰੱਖ ਕੇ ਸੱਟ ਮਾਰੀ ਤੇ ਕੰਨਾਂ ਤੱਕ ਅੱਗੇ ਧਸ ਗਈ। ਫਿਰ ਦੋਨਾਂ ਸੱਜੇ ਤੇ ਖੱਬੇ ਪਾਸੇ ਤੋਂ ਕੰਨਾਂ ਦੇ ਲਾਗੋਂ ਰੰਬੀ ਅੰਦਰ ਧਸਾ ਕੇ ਉਹਨੂੰ ਦੱਬਿਆ। ਫਿਰ ਮਗਰੋਂ ਗਿੱਚੀ ਦੇ ਵਿੱਚ ਰੱਖ ਕੇ ਰੰਬੀ ਨੂੰ ਸੱਟ ਮਾਰੀ ਤੇ ਉਹ ਅੰਦਰ ਧਸ ਗਈ। ਇੱਦਾਂ ਚਾਰੇ ਪਾਸਿਆਂ ਤੋਂ ਰੰਬੀ ਦੇ ਨਾਲ ਉਖੇੜ ਕੇ ਉੱਪਰੋਂ ਵਾਲਾਂ ਤੋਂ ਫੜ ਕੇ ਜਦੋਂ ਮੋਚੀ ਨੇ ਜ਼ੋਰ ਦੇ ਨਾਲ ਖਿੱਚਿਆ ਤਾਂ ਸਮੇਤ ਕੇਸਾਂ ਦੇ ਖੋਪਰੀ ਜਲਾਦ ਦੇ ਹੱਥ ਦੇ ਵਿੱਚ ਆ ਗਈ। ਇੱਦਾਂ ਭਾਈ ਤਾਰੂ ਸਿੰਘ ਜੀ ਦੀ ਖੋਪਰੀ ਨੂੰ ਉਤਾਰਿਆ ਗਿਆ ਤੇ ਸਿਰ ਦੇ ਵਿੱਚੋਂ ਇੱਕਦਮ ਇੰਨਾ ਖੂਨ ਛੁੱਟਿਆ ਕਿ ਸਾਰਾ ਸਰੀਰ ਲਹੂ ਦੇ ਨਾਲ ਭਿੱਜ ਗਿਆ। ਐਂ ਲੱਗਦਾ ਸੀ ਜਿਵੇਂ ਕੋਈ ਗੰਗਾ ਦੇ ਵਿੱਚ ਡੁਬਕੀ ਲਾ ਕੇ ਬਾਹਰ ਆਇਆ ਹੋਵੇ। ਦੇਖਣ ਵਾਲਿਆਂ ਦੇ ਅੰਦਰ ਹਾਹਾਕਾਰ ਮਚ ਉੱਠੀ, ਪਰ ਭਾਈ ਤਾਰੂ ਸਿੰਘ ਜੀ ਦੇ ਮੂੰਹ ਦੇ ਵਿੱਚੋਂ ਸੀ ਨਹੀਂ ਹੋਈ। ਉਹ ਸਗੋਂ ਵਾਹਿਗੁਰੂ ਮੰਤਰ ਦਾ ਜਾਪ ਕਰਦੇ ਰਹੇ। ਪੰਥ ਪ੍ਰਕਾਸ਼ ਦੇ ਕਰਤਾ ਸਰਦਾਰ ਰਤਨ ਸਿੰਘ ਜੀ ਭੰਗੂ ਲਿਖਦੇ ਆ, ਸਰੀਰ ਰਕਤ ਸਿਉ ਕਰੇ ਸਨਾਨ, ਜੋ ਗੰਗਾ ਮੈਂ ਟੁੱਭੀ ਲਾਨ। ਸਿੰਘ ਜੀ ਮੁਖੋਂ ਨਾ ਹਾਇ ਕਰੈ, ਗੁਰੂ ਗੁਰੂ ਮੁਖ ਤੇ ਸੋ ਰਰੈ। ਜ਼ਕਰੀਏ ਨੇ ਕਿਹਾ, ਸੁਣਾ ਤਾਰੂ ਸਿਆਂ, ਹੁਣ ਸੌਖਾ ਖੋਪਰੀ ਲੁਹਾ ਕੇ? ਭਾਈ ਸਾਹਿਬ ਨੇ ਕਿਹਾ, ਓ ਪਾਪੀਆ, ਤੂੰ ਕੀ ਜਾਣੇ ਮੈਂ ਕਿੰਨੇ ਆਨੰਦ ਦੇ ਵਿੱਚ ਬੈਠਾ। ਇੱਦਾਂ ਖੂਨ ਜ਼ਿਆਦਾ ਵਗ ਜਾਣ ਤੇ ਭਾਈ ਤਾਰੂ ਸਿੰਘ ਜੀ ਬੇਹੋਸ਼ ਹੋ ਗਏ। ਭਾਈ ਸਾਹਿਬ ਜੀ ਨੂੰ ਚੁੱਕ ਕੇ ਕਿਲ੍ਹੇ ਦੇ ਬਾਹਰ ਖਾਈ ਦੇ ਵਿੱਚ ਸੁਟਵਾ ਦਿੱਤਾ। ਅਗਲੇ ਦਿਨ ਨਵਾਬ ਉੱਥੋਂ ਦੀ ਲੰਘਦਾ ਸੀ ਤਾਂ ਭਾਈ ਸਾਹਿਬ ਜੀ ਬਾਣੀ ਦਾ ਪਾਠ ਕਰਦੇ ਸੀ। ਆਵਾਜ਼ ਨੂੰ ਸੁਣ ਕੇ ਜ਼ਕਰੀਆ ਆਂਹਦਾ, ਓਏ ਸਿੱਖੜਿਆ, ਤੂੰ ਅਜੇ ਮਰਿਆ ਨਹੀਂ? ਭਾਈ ਸਾਹਿਬ ਆਂਹਦੇ, ਤੈਨੂੰ ਜੁੱਤੀ ਦੀ ਨੋਕ ਤੇ ਨਾਲ ਲੈ ਕੇ ਜਾਣਾ, ਤੈਨੂੰ ਦੱਸਿਆ ਤੇ ਸੀ, ਐਂ ਨਹੀਂ ਮੈਂ ਮਰਦਾ।
ਐਂ ਨਹੀਂ ਮੈਂ ਮਰਦਾ। ਮਿੰਨਤਾਂ ਤਰਲੇ ਕਰਕੇ ਕੁਝ ਸਿੱਖ ਭਾਈ ਸਾਹਿਬ ਜੀ ਨੂੰ ਆਪਣੇ ਨਾਲ ਗੁਰੂ ਘਰ ਦੇ ਵਿੱਚ ਲੈ ਗਏ। ਭਾਈ ਸਾਹਿਬ ਜੀ ਦੇ ਜ਼ਖਮਾਂ ਨੂੰ ਸਾਫ਼ ਕੀਤਾ, ਕੋਸਾ ਜਿਹਾ ਕਰਕੇ ਕੜਾਹ ਬੰਨ੍ਹਿਆ। ਉਧਰ ਪਾਪੀ ਜ਼ਕਰੀਏ ਨੂੰ ਉਹਦੇ ਕੀਤੇ ਹੋਏ ਪਾਪਾਂ ਦੀ ਸਜ਼ਾ ਮਿਲੀ। ਉਹਦਾ ਮਲ ਮੂਤਰ ਬੰਦ ਹੋ ਗਿਆ, ਬੰਨ੍ਹ ਪੈ ਗਿਆ। ਬੜੀਆਂ ਲਿਲੜੀਆਂ ਦੇਵੇ, ਚੀਕਾਂ ਮਾਰੇ। ਸ਼ਾਹੀ ਹਕੀਮਾਂ ਨੇ ਬੜਾ ਇਲਾਜ ਕੀਤਾ, ਪਰ ਕਿਸੇ ਦੇ ਕੋਈ ਵੱਸ ਨਾ ਚੱਲਿਆ। ਅਖੀਰ ਨੂੰ ਸਾਰੇ ਬੇਵੱਸ ਹੋ ਕੇ ਹੱਥ ਖੜ੍ਹੇ ਕਰ ਗਏ। ਹੁਣ ਜ਼ਕਰੀਏ ਨੂੰ ਆਪਣੀ ਮੌਤ ਨੇੜੇ ਦਿਖਾਈ ਦੇਣ ਲੱਗੀ ਤੇ ਜ਼ਕਰੀਆ ਸਮਝ ਗਿਆ ਕਿ ਇਹ ਭਾਈ ਤਾਰੂ ਸਿੰਘ ਦੀ ਖੋਪਰੀ ਉਤਾਰਨ ਦਾ ਫਲ ਆ, ਤੇ ਉਹਨੇ ਕਿਹਾ ਸੀ ਕਿ ਤੈਨੂੰ ਨਰਕਾਂ ਤੱਕ ਨਾਲ ਲੈ ਕੇ ਜਾਊਂ। ਦੁੱਖਾਂ ਦੇ ਨਾਲ ਮਰਦੇ ਹੋਏ ਜ਼ਕਰੀਏ ਨੇ ਭਾਈ ਸੁਬੇਗ ਸਿੰਘ ਜੀ ਦੇ ਹੱਥ ਭਾਈ ਤਾਰੂ ਸਿੰਘ ਜੀ ਦੇ ਕੋਲ ਬੇਨਤੀ ਭੇਜੀ ਕਿ ਮੈਂ ਬੜਾ ਦੁਖੀ ਹਾਂ, ਇਹਦਾ ਕੋਈ ਹੱਲ ਕਰੋ, ਮੈਂ ਤੁਹਾਡੇ ਕੋਲੋਂ ਹੱਥ ਜੋੜ ਕੇ ਮਾਫ਼ੀ ਮੰਗਦਾ, ਤੁਸੀਂ ਜੋ ਕਹੋਗੇ ਮੈਂ ਕਰਾਂਗਾ। ਭਾਈ ਸੁਬੇਗ ਸਿੰਘ ਜੀ ਭਾਈ ਤਾਰੂ ਸਿੰਘ ਜੀ ਦੇ ਕੋਲ ਗੁਰੂ ਘਰ ਦੇ ਵਿੱਚ ਗਏ, ਜ਼ਕਰੀਏ ਦੇ ਵੱਲੋਂ ਬੇਨਤੀ ਕੀਤੀ। ਭਾਈ ਸਾਹਿਬ ਨੇ ਕਿਹਾ, ਮੇਰੇ ਹੱਥੋਂ ਤੀਰ ਚੱਲ ਚੁੱਕਿਆ, ਹੁਣ ਕੁਝ ਨਹੀਂ ਹੋ ਸਕਦਾ। ਹਾਂ, ਖਾਲਸਾ ਪੰਥ ਬਖਸ਼ਣ ਯੋਗ ਹੈ, ਜੇ ਬਖਸ਼ ਦੇਵੇ ਤੇ। ਭਾਈ ਸੁਬੇਗ ਸਿੰਘ ਨੇ ਜ਼ਕਰੀਏ ਦੇ ਨਾਲ ਗੱਲ ਕੀਤੀ ਤੇ ਪੰਥ ਦੀ ਸ਼ਰਨ ਦੇ ਵਿੱਚ ਗਏ। ਸਾਰੀ ਗੱਲ ਜਾ ਕੇ ਪੰਥ ਨੂੰ ਦੱਸੀ। ਸਿੰਘ ਬੜੇ ਬੀਰ ਰਸੀ ਦੇ ਵਿੱਚ ਆਏ। ਕੁਝ ਸਿੰਘਾਂ ਨੇ ਤੇ ਕਿਹਾ, ਹੁਣੇ ਲਾਹੌਰ ਤੇ ਹਮਲਾ ਕੀਤਾ ਜਾਵੇ ਤੇ ਜ਼ਕਰੀਏ ਨੂੰ ਸੋਧਿਆ ਜਾਵੇ। ਸਰਦਾਰ ਸੁਬੇਗ ਸਿੰਘ ਨੇ ਕਿਹਾ, ਜ਼ਕਰੀਆ ਤੇ ਚੰਦ ਦਿਨਾਂ ਦਾ ਪ੍ਰਾਹੁਣਾ ਹੈ, ਨਾਲੇ ਭਾਈ ਤਾਰੂ ਸਿੰਘ ਜੀ ਹੋਣਾਂ ਨੇ ਪ੍ਰਣ ਕੀਤਾ ਕਿ ਤੈਨੂੰ ਜੁੱਤੀ ਦੀ ਨੋਕ ਤੇ ਨਾਲ ਲੈ ਕੇ ਜਾਵਾਂਗਾ, ਪਰ ਹੁਣ ਸ਼ਰਨ ਆਇਆ ਹੈ ਤੇ ਲਾਜ ਰੱਖਣੀ ਪੰਥ ਦਾ ਫਰਜ਼ ਆ। ਸਰਦਾਰ ਨਵਾਬ ਕਪੂਰ ਸਿੰਘ ਨੇ ਕਿਹਾ, ਜੋ ਜ਼ਕਰੀਏ ਨੇ ਜ਼ੁਲਮ ਕੀਤਾ, ਪਾਪ ਕਮਾਇਆ, ਉਹਦਾ ਫਲ ਤੇ ਉਹਨੂੰ ਮਿਲੇਗਾ ਹੀ। ਭਾਈ ਤਾਰੂ ਸਿੰਘ ਜੀ ਦੇ ਮੁਖੋਂ ਨਿਕਲੇ ਹੋਏ ਬੋਲ ਜ਼ਰੂਰ ਸੱਚ ਹੋਣਗੇ। ਚਾਹੇ ਪਾਪੀ ਹੈ, ਪਰ ਹੁਣ ਸ਼ਰਨ ਆਇਆ, ਇਸ ਲਈ ਬੰਨ ਦਾ ਹੱਲ ਕਰਨਾ ਸਾਡਾ ਫਰਜ਼ ਹੈ। ਤੇ ਉਸ ਵੇਲੇ ਨਵਾਬ ਸਾਹਿਬ ਨੇ ਕਿਹਾ, ਪੰਜ ਸਿੰਘਾਂ ਦੇ ਕੋਲੋਂ ਅਰਦਾਸ ਕਰਵਾਈ ਜਾਵੇ। ਪੰਜ ਸਿੰਘਾਂ ਨੇ ਅਰਦਾਸ ਕੀਤੀ ਕਿ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਜ਼ਕਰੀਏ ਦੇ ਸਿਰ ਦੇ ਵਿੱਚ ਵੱਜੇ ਤੇ ਉਹਦਾ ਬੰਨ ਖੁੱਲ੍ਹੇਗਾ, ਤੇ ਜਿੰਨੀ ਜ਼ੋਰ ਦੇ ਨਾਲ ਜੁੱਤੀ ਸਿਰ ਦੇ ਵਿੱਚ ਵੱਜੂ, ਓਨਾ ਪਿਸ਼ਾਬ ਖੁੱਲ੍ਹ ਕੇ ਆਊ। ਇਸ ਵਿੱਚ ਭਾਈ ਤਾਰੂ ਸਿੰਘ ਜੀ ਦੀ ਆਗਿਆ ਜ਼ਰੂਰ ਲੈ ਲਈ ਜਾਵੇ। ਇੱਦਾਂ ਪੰਜ ਸਿੰਘਾਂ ਨੇ ਗੁਰੂ ਚਰਨਾਂ 'ਚ ਅਰਦਾਸ ਕੀਤੀ। ਖਾਲਸੇ ਤੋਂ ਇਹ ਬਚਨ ਲੈ ਕੇ ਸਿਰ ਝੁਕਾ ਕੇ ਸਰਦਾਰ ਸੁਬੇਗ ਸਿੰਘ ਜੀ ਵਾਪਸ ਲਾਹੌਰ ਆਏ। ਭਾਈ ਤਾਰੂ ਸਿੰਘ ਜੀ ਨੂੰ ਆ ਕੇ ਮਿਲੇ, ਸਾਰੀ ਗੱਲ ਦੱਸੀ। ਭਾਈ ਸਾਹਿਬ ਨੇ ਕਿਹਾ, ਜੋ ਪੰਥ ਨੇ ਫੈਸਲਾ ਕੀਤਾ ਸਿਰ ਮੱਥੇ। ਸਰਦਾਰ ਸੁਬੇਗ ਸਿੰਘ ਜੀ ਭਾਈ ਤਾਰੂ ਸਿੰਘ ਜੀ ਦੀ ਜੁੱਤੀ ਲੈ ਕੇ ਨਵਾਬ ਸਾਹਿਬ ਦੇ ਕੋਲ ਗਏ।
ਉਸ ਨੂੰ ਜਾ ਕੇ ਸਾਰੀ ਗੱਲ ਦੱਸੀ ਤੇ ਮਰਦਾ ਬੰਦਾ ਕੀ ਨਹੀਂ ਕਰਦਾ। ਜ਼ਕਰੀਏ ਨੇ ਕਿਹਾ, ਜੋ ਵੀ ਉਹਨਾਂ ਨੇ ਕਿਹਾ ਹੈ, ਛੇਤੀ ਕਰੋ, ਛੇਤੀ ਜੁੱਤੀਆਂ ਮਾਰੋ ਮੇਰੇ। ਜਦੋਂ ਜੁੱਤੀ ਸਿਰ ਦੇ ਵਿੱਚ ਮਾਰੀ ਤੇ ਥੋੜ੍ਹਾ ਜਿਹਾ ਪਿਸ਼ਾਬ ਖੁੱਲ੍ਹਿਆ। ਜ਼ਕਰੀਏ ਨੇ ਕਿਹਾ, ਹੋਰ ਜ਼ੋਰ ਦੀ, ਛੇਤੀ ਮਾਰੋ। ਜਿੰਨੇ ਜ਼ੋਰ ਦੇ ਨਾਲ ਸਿਰ ਦੇ ਵਿੱਚ ਜੁੱਤੀ ਵੱਜੇ, ਓਨਾ ਪਿਸ਼ਾਬ ਖੁੱਲ੍ਹ ਕੇ ਆਵੇ। ਜ਼ਕਰੀਏ ਨੂੰ ਹੁਣ ਸਾਹ ਸੌਖਾ ਆਉਣ ਲੱਗਾ। ਸਾਰੇ ਵੈਦ ਹਕੀਮ ਬੜੇ ਹੈਰਾਨ ਹੋਏ ਕਿ ਇਹ ਕਿੱਦਾਂ ਦਾ ਇਲਾਜ ਆ, ਇੰਨੀਆਂ ਦਵਾਈ ਜੜੀ ਬੂਟੀਆਂ ਦੇ ਨਾਲ ਗੱਲ ਨਹੀਂ ਬਣੀ ਤੇ ਇੱਕ ਸਿੱਖ ਦੇ ਪੈਰ ਦੀ ਜੁੱਤੀ ਦੇ ਨਾਲ ਇਲਾਜ। ਜ਼ਕਰੀਏ ਨੇ ਭਾਈ ਸਾਹਿਬ ਜੀ ਤੋਂ ਵਾਰ-ਵਾਰ ਹੱਥ ਜੋੜ ਕੇ ਮਾਫ਼ੀ ਮੰਗੀ। ਸਿੱਖਾਂ ਤੋਂ ਸਾਰੀਆਂ ਪਾਬੰਦੀਆਂ ਹਟਾ ਦਿੱਤੀਆਂ, ਜੋ ਚਰਖੜੀਆਂ ਲੱਗੀਆਂ ਸੀ ਸ਼ਹੀਦ ਕਰਨ ਦੇ ਲਈ ਪਟਵਾ ਦਿੱਤੀਆਂ। ਕੈਦ ਕੀਤੇ ਹੋਏ ਸਾਰੇ ਸਿੱਖਾਂ ਨੂੰ ਆਜ਼ਾਦ ਕਰ ਦਿੱਤਾ। ਜਦੋਂ ਵੀ ਹੁਣ ਪਿਸ਼ਾਬ ਦਾ ਬੰਨ੍ਹ ਪਵੇ ਤੇ ਜੁੱਤੀ ਰੱਖੀ ਸੀ ਕੋਲ, ਉਹ ਸਿਰ ਦੇ ਵਿੱਚ ਵੱਜੇ ਤੇ ਪਿਸ਼ਾਬ ਆਵੇ। ਕੁਝ ਦਿਨ ਇੱਦਾਂ ਚੱਲੇ। ਇੱਦਾਂ ਜੁੱਤੀਆਂ ਖਾਂਦਿਆਂ ਹੋਇਆਂ ਅਖੀਰ ਜ਼ਕਰੀਆ ਨਰਕਾਂ ਨੂੰ ਤੁਰ ਗਿਆ। ਉੱਧਰ ਭਾਈ ਤਾਰੂ ਸਿੰਘ ਜੀ ਨੂੰ ਜਦੋਂ ਪਤਾ ਲੱਗਾ ਕਿ ਪਾਪੀ ਰੁੜ੍ਹ ਗਿਆ, ਕੁੱਪਾ ਰੁੜ੍ਹ ਗਿਆ, ਭਾਈ ਸਾਹਿਬ ਜੀ ਨੇ ਇਸ਼ਨਾਨ ਕੀਤਾ। ਸਰਦਾਰ ਰਤਨ ਸਿੰਘ ਜੀ ਭੰਗੂ ਤੇ ਲਿਖਦੇ ਆ ਕਿ ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਤੋਂ ਜਲ ਲਿਆਂਦਾ ਗਿਆ, ਉਹਦੇ ਨਾਲ ਭਾਈ ਸਾਹਿਬ ਜੀ ਨੇ ਇਸ਼ਨਾਨ ਕੀਤਾ ਤੇ ਆਪ ਚੌਂਕੜਾ ਮਾਰ ਕੇ ਉਹਨਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਤੇ ਫਿਰ ਸਾਰੀ ਸੰਗਤ ਨੂੰ ਆਖਰੀ ਫਤਿਹ ਬੁਲਾਈ। ਇਸ ਤਰ੍ਹਾਂ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਖੋਪਰ ਲੱਥਣ ਤੋਂ 22 ਦਿਨ ਬਾਅਦ ਉਹਨਾਂ ਨੇ ਸ਼ਹੀਦੀ ਪਾਈ। ਸਾਰੇ ਬੜੇ ਹੈਰਾਨ ਸੀ ਕਿ ਭਾਈ ਤਾਰੂ ਸਿੰਘ ਜੀ ਨੇ ਜੋ ਕਿਹਾ ਸੀ ਕਿ ਮੈਂ ਜੁੱਤੀ ਦੀ ਨੋਕ ਤੇ ਪਾਪੀ ਨੂੰ ਨਾਲ ਲੈ ਕੇ ਜਾਵਾਂਗਾ, ਸੋ ਇੱਕ ਇੱਕ ਬੋਲ ਉਹਨਾਂ ਨੇ ਸੱਚ ਕਰ ਵਿਖਾਇਆ ਹੈ। ਭਾਈ ਤਾਰੂ ਸਿੰਘ ਜੀ ਦਾ ਅੰਤਿਮ ਸੰਸਕਾਰ ਕੀਤਾ ਗਿਆ। ਜਿਸ ਥਾਂ ਤੇ ਭਾਈ ਸਾਹਿਬ ਜੀ ਦੀ ਖੋਪਰੀ ਉਤਾਰੀ ਸੀ, ਉੱਥੇ ਭਾਈ ਸਾਹਿਬ ਜੀ ਦੀ ਯਾਦ ਦੇ ਵਿੱਚ ਅਸਥਾਨ ਬਣਿਆ ਹੋਇਆ, ਜੋ ਲਾਹੌਰ ਦੇ ਦਿੱਲੀ ਗੇਟ ਵਾਲੇ ਪਾਸੇ ਸਟੇਸ਼ਨ ਦੇ ਨੇੜੇ ਹੀ ਰਹਿ ਜਾਂਦਾ। ਦੋ ਗੱਲਾਂ ਹੋਰ ਨੇ। ਕੁਝ ਲਿਖਤਾਂ ਅਨੁਸਾਰ ਭਾਈ ਤਾਰੂ ਸਿੰਘ ਜੀ 24 ਦਿਨ ਤੱਕ ਜਿਉਂਦੇ ਰਹੇ, ਪਰ ਜ਼ਿਆਦਾਤਰ 22 ਦਿਨ ਮੰਨੇ ਜਾਂਦੇ ਆ। ਭਾਈ ਸਾਹਿਬ ਜੀ ਦੀ ਖੋਪਰੀ ਉਤਾਰਨ ਤੋਂ ਪਹਿਲਾਂ ਉਹਨਾਂ ਨੂੰ ਚਰਖੜੀ ਤੇ ਵੀ ਚੜ੍ਹਾਇਆ ਗਿਆ, ਇਹਦਾ ਵੀ ਲਿਖਤੀ ਜ਼ਿਕਰ ਮਿਲਦਾ। ਦੂਸਰੀ ਗੱਲ, ਸਰਦਾਰ ਰਤਨ ਸਿੰਘ ਜੀ ਭੰਗੂ ਲਿਖਦੇ ਆ ਕਿ ਭਾਈ ਮਹਿਤਾਬ ਸਿੰਘ ਜੀ, ਜਿਨ੍ਹਾਂ ਨੇ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਉਹਨਾਂ ਦਾ ਭਾਈ ਤਾਰੂ ਸਿੰਘ ਜੀ ਦੇ ਨਾਲ ਬੜਾ ਗੂੜ੍ਹਾ ਪਿਆਰ ਸੀ। ਤੇ ਇਹ ਪਿਆਰ ਇੰਨਾ ਸੀ ਕਿ ਜਦੋਂ ਭਾਈ ਮਹਿਤਾਬ ਸਿੰਘ ਜੀ ਨੂੰ ਪਤਾ ਲੱਗਾ ਕਿ ਭਾਈ ਤਾਰੂ ਸਿੰਘ ਜੀ ਪੂਹਲੇ ਪਿੰਡ ਵਾਲਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਨਾਂ ਨੂੰ ਹੁਣ ਸ਼ਹੀਦ ਕਰ ਦੇਣਾ, ਤਾਂ ਭਾਈ ਮਹਿਤਾਬ ਸਿੰਘ ਜੀ ਨੇ ਵੀ ਆਪ ਗ੍ਰਿਫਤਾਰੀ ਦਿੱਤੀ। ਭਾਈ ਤਾਰੂ ਸਿੰਘ ਜੀ ਦਾ ਖੋਪਰ ਲੱਥਣ ਤੋਂ ਪਹਿਲਾਂ ਜਦੋਂ ਉਹ ਜੇਲ੍ਹ ਦੇ ਵਿੱਚ ਸੀ, ਕੈਦਖਾਨੇ ਦੇ ਵਿੱਚ, ਉੱਥੇ ਭਾਈ ਮਹਿਤਾਬ ਸਿੰਘ ਜੀ ਨੂੰ ਚਰਖੜੀ ਤੇ ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਭਾਈ ਮਹਿਤਾਬ ਸਿੰਘ ਜੀ ਦੀ ਸਾਰੀ ਜੀਵਨੀ ਦੇ ਬਾਰੇ ਇੱਕ ਵੱਖਰੀ ਵੀਡੀਓ ਕਰਾਂਗਾ ਬਾਅਦ ਦੇ ਵਿੱਚ, ਜੋ ਇਸੇ ਚੈਨਲ ਤਾਕੀ ਸੂਬਾ ਤੇ ਤੁਸੀਂ ਸੁਣ ਸਕਦੇ ਹੋ।
ਇੱਕ ਹੋਰ ਬੇਨਤੀ, ਜੋ ਵੀ ਵੀਰ ਸੋ ਇੱਦਾਂ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ, ਉਹਨਾਂ ਦੀ ਸ਼ਹਾਦਤ ਹੋਈ 1 ਸਾਉਣ 1745 ਨੂੰ ਲਾਹੌਰ ਦੇ ਵਿੱਚ। ਅਖੀਰ ਦੇ ਵਿੱਚ ਇੱਕ ਬੇਨਤੀ ਹੋਰ ਕਰਾਂਗੇ ਕਿ ਜੋ ਭੈਣ ਭਰਾ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖਾਂ ਦੇ ਘਰੇ ਜੰਮ ਕੇ ਖੁਦ ਕੋਲੋਂ ਪੈਸੇ ਦੇ ਕੇ ਅੱਜ ਕੇਸ ਕਤਲ ਕਰਵਾਉਂਦੇ ਜਾਂ ਕੇਸਾਂ ਦੀ ਬੇਅਦਬੀ ਕਰਦੇ ਆ, ਉਹਨਾਂ ਨੂੰ ਚਾਹੀਦਾ ਕਿ ਇੱਕ ਵਾਰ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਦਾ ਪ੍ਰਸੰਗ ਜ਼ਰੂਰ ਪੜ੍ਹ ਜਾਂ ਸੁਣ ਲੈਣ। ਫਿਰ ਜੋ ਇਹ ਕਹਿੰਦੇ ਫਿਰਦੇ ਆ ਕਿ ਸਾਡੇ ਅੰਦਰ ਸਿੱਖੀ ਆ, ਵਾਲ ਰੱਖਣ ਦੇ ਨਾਲ ਸਿੱਖੀ ਥੋੜ੍ਹੀ ਹੁੰਦੀ ਆ, ਉਹ ਵੀ ਇੱਕ ਵਾਰ ਭਾਈ ਤਾਰੂ ਸਿੰਘ ਜੀ ਦੀ ਖੋਪਰ ਲੱਥੀ ਤਸਵੀਰ ਨੂੰ ਵੇਖ ਕੇ ਆਪਣੇ ਅੰਦਰ ਝਾਤੀ ਮਾਰ ਕੇ ਦੱਸਣ ਕਿ ਕੀ ਭਾਈ ਤਾਰੂ ਸਿੰਘ ਜੀ ਦੇ ਅੰਦਰ ਸਿੱਖੀ ਨਹੀਂ ਸੀ, ਜਿਨ੍ਹਾਂ ਨੇ ਖੋਪਰ ਲੁਹਾ ਦਿੱਤਾ ਪਰ ਕੇਸ ਨਹੀਂ ਕਤਲ ਕਰਵਾਏ। ਸਤਿਗੁਰੂ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਗੁਰੂ ਕਲਗੀਧਰ ਪਿਤਾ ਮਹਾਰਾਜ ਮਿਹਰਾਂ ਕਰਨ। ਪੰਥ ਦੇ ਮਹਾਨ ਸ਼ਹੀਦ, ਕੇਸਾਂ ਸਵਾਸਾਂ ਦੇ ਸੰਗ ਸਿੱਖੀ ਨਿਭਾਉਣ ਵਾਲੇ ਗੁਰੂ ਕੇ ਲਾਲ ਭਾਈ ਸਾਹਿਬ ਭਾਈ ਤਾਰੂ ਸਿੰਘ ਜੀ ਦੇ ਚਰਨਾਂ ਤੇ ਕੋਟਾਨ ਕੋਟ ਨਮਸਕਾਰ ਪ੍ਰਣਾਮ। ਤੁਹਾਨੂੰ ਸਾਡੀ ਇਹ ਜਾਣਕਾਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਦਾਂ ਦੀਆਂ ਹੋਰ ਵੀਡੀਓ ਸੁਣਨ ਦੇ ਲਈ ਸਾਡੇ ਚੈਨਲ ਤਾਕੀ ਸੋਭਾ ਦੇ ਨਾਲ ਜੁੜੇ ਰਹੋ। ਧੰਨਵਾਦ।